ਟੈਸਟ ਕਰਵਾ ਲਾ।
ਪੱਕਾ ਨਾ ਲੈਬ ਚੈੱਕ ਕਰਾ।
ਲੈਬ 'ਚ ਲੈ ਜਾ, ਉੱਥੇ ਚੈੱਕ ਕਰਾ।
उसका कोई टेंशन नहीं, सामान माया बेचता ही नहीं।
ਆ ਜਾਓ।
ਇੱਦਾਂ ਦਾ ਜਾਨਵਰ ਆ ਅਜੀਬ ਜਿਹਾ।
ਉਹ ਵਾਇਰਲ ਕਰਨ ਦਾ ਆਪਣਾ ਇਹੀ ਕਾਰਨ ਸੀਗਾ ਕਿ ਅਸੀਂ ਗਏ ਸੀ ਬਾਬਾ ਬਾਲਕ ਨਾਥ, ਯਾਤਰਾ ਤੋਂ ਆਏ ਸੀ ਰਾਤੀ। ਜਿੱਦਾਂ ਹੀ ਜਵਾਕਾਂ ਨੇ ਕਿਹਾ ਵੀ ਪਾਪਾ ਮਨਚੂਰੀਅਨ ਖਾਣੇ ਆ, ਤਾਂ ਮਨਚੂਰੀਅਨ ਲੈਣ ਚਲਾ ਗਿਆ ਅਤੇ ਉਸ ਤੋਂ ਬਾਅਦ ਜਿੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਦਿੱਤੇ ਤਾਂ ਵਿੱਚੋਂ ਕੋਕਰੋਚ ਨਿਕਲਿਆ, ਠੀਕ ਆ। ਅਤੇ ਜਿੱਦਾਂ ਹੀ ਮੁੰਡੇ ਨੇ ਇੱਕ ਪੀਸ ਖਾਧਾ ਅਤੇ ਉਸ ਤੋਂ ਬਾਅਦ ਕਿਹਾ, ਪਾਪਾ ਵਿੱਚ ਕੋਕਰੋਚ, ਠੀਕ ਆ। ਮੈਂ ਉੱਦਾਂ ਹੀ ਪਲੇਟ ਚੱਕੀ ਆ ਗਿਆ, ਠੀਕ ਆ। ਉਹ ਮੰਨਣ ਵਿੱਚ ਨਹੀਂ ਸੀ ਆ ਰਹੇ। ਉੱਥੇ ਮੈਂ ਖੜ੍ਹ ਕੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਠੀਕ ਆ। ਅਤੇ ਉਹ ਵੀਡੀਓ ਫਿਰ ਮੈਂ ਫੇਸਬੁੱਕ 'ਤੇ ਪਾਈ ਸੀ ਅਤੇ ਉਹਦੇ ਬੇਸਿਕ 'ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਰਾਹੋਂ ਰੋਡ।
ਇੱਕ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਮਤਲਬ ਜਿਹੜਾ ਹੈ ਇੱਕ ਬੱਚੀ ਦੇ ਜਨਮ ਦਿਨ ਤੇ ਕੇਕ ਦੇ ਕਾਰਨ, ਜਿਹੜੇ ਕੇਕ ਖਾਣ ਦੇ ਕਾਰਨ ਮੌਤ ਹੋ ਗਈ ਸੀ ਪਟਿਆਲੇ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਮਤਲਬ ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹੀ ਚੀਜ਼ ਦੇ ਡਰ 'ਤੇ ਤਾਂ ਮੈਂ ਆਹ ਵੀਡੀਓ ਬਣਾ ਕੇ ਪਾਈ ਸੀ ਕਿ ਕੱਲ੍ਹ ਨੂੰ ਉਹ ਜਿੱਦਾਂ ਬੱਚੀ ਨੂੰ ਕੁਛ ਹੋ ਗਿਆ, ਅੱਜ ਤੱਕ ਉਹਨਾਂ ਨੂੰ ਸੁਣਵਾਈ ਇਨਸਾਫ ਨਹੀਂ ਮਿਲਿਆ, ਠੀਕ ਆ। ਇੱਦਾਂ ਹੀ ਮੇਰਾ ਬੱਚਾ ਖਾ ਲੈਂਦਾ, ਕੱਲ੍ਹ ਨੂੰ ਉਹਨੂੰ ਕੁਛ ਹੋ ਜਾਂਦਾ, ਦੁਕਾਨਦਾਰ ਤਾਂ ਆਪਣਾ ਪੱਲਾ ਝਾੜ ਜਾਂਦੇ ਆ, ਠੀਕ ਆ। ਅਤੇ ਇਹਨਾਂ ਨੂੰ ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਫਿਰ?
ਤੁਸੀਂ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਉਸ ਤੇ?
ਪੁਲਿਸ ਸਭ ਨਾਲ ਸੰਪਰਕ ਕੀਤਾ ਅਤੇ ਕਾਲ ਵੀ ਕੀਤੀ ਸੀ ਪੁਲਿਸ ਨੂੰ, ਅਤੇ ਉਹ ਕਹਿੰਦੇ ਆਪਣਾ ਫੂਡ ਸਪਲਾਈ 'ਤੇ ਫੋਨ ਕਰੋ। ਉੱਥੇ ਵੀ ਕੀਤਾ, ਉੱਥੇ ਵੀ ਕੋਈ ਰਿਸਪੋਂਸ ਨਹੀਂ ਆਇਆ। 112 'ਤੇ ਕਾਲ ਕੀਤੀ, ਉੱਥੇ ਕਾਲ ਬਿਜੀ ਜਾਈਗੀ, ਉੱਥੇ ਵੀ ਕੋਈ ਕਾਲ ਨਹੀਂ ਲੱਗੀ ਆਪਣੀ।
ਕੋਈ ਰਿਸਪੌਂਸ ਨਹੀਂ ਕਿਸੇ ਤੁਹਾਡੀ ਕਿਸੇ ਨਾਲ ਕੋਈ ਸੁਣਵਾਈ ਕੀ ਚਾਹੁੰਦੇ ਹੋ ਤੁਸੀਂ ਹੁਣ?
ਕੁਛ ਨਹੀਂ ਆਇਆ ਰਿਸਪੋਂਸ। ਨਾ, ਕੋਈ ਗੱਲ ਹੀ ਨਹੀਂ ਹੋਈ ਆਪਣੀ। ਆਪਾਂ ਨੂੰ ਕੀ, ਆਪਾਂ ਨੂੰ ਇਹੀ ਚਾਹੀਦਾ ਵੀ ਮਾਂ ਬਾਪ ਨੂੰ ਕਿ ਬਾਹਰਲੀਆਂ ਚੀਜ਼ਾਂ ਬੰਦ ਕਰੋ, ਬਾਹਰ ਜੋ ਵੀ ਆ ਗੰਦ ਮੰਦ ਪਰੋਸਦੇ ਆ, ਠੀਕ ਆ। ਜੋ ਵੀ ਚੀਜ਼ ਦੇਣੀ ਆ ਮਾਂ ਬਾਪ ਨੇ ਹੱਥੀਂ ਬਣਾ ਕੇ ਜਵਾਕਾਂ ਨੂੰ ਉਹ ਚੀਜ਼ਾਂ ਖਿਲਾਉਣ।
ਤੇ ਇਹੋ ਜਿਹੇ ਜਿਹੜੇ ਦੁਕਾਨਦਾਰ ਹੈਗੇ ਜਿਹੜੇ ਇਹੋ ਜਿਹੇ ਗਲਤ ਚੀਜ਼ਾਂ ਵੇਚਦੇ ਆ, ਉਹਨਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ?
ਉਹਨਾਂ ਦੇ ਖਿਲਾਫ ਚਲੋ ਕਾਰਵਾਈ ਤਾਂ ਚਲੋ ਆਪਾਂ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਅਸੀਂ ਚੀਜ਼ ਦਿੰਦੇ ਹਾਂ ਕਿ ਅਸੀਂ ਦੁਕਾਨ ਖੋਲ੍ਹੀ ਆ, ਅਸੀਂ ਪਿੱਛੇ ਆਪਣਾ ਸਫਾਈ ਦਾ ਧਿਆਨ ਰੱਖੀਏ।